ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ YouTube channel ਖੇਤੀਬਾੜੀ ਵਿਰਸਾ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ। ਕਿਸਾਨ ਵੀਰੋ, ਸਬਜ਼ੀ ਇੱਕ ਅਜਿਹਾ ਜਿਹੜਾ ਕਿਸਾਨ ਦੇ ਲਈ ਬੋਨਸ ਬਣ ਜਾਂਦੀ ਆ, ਜਿਹਨੂੰ ਆਪਾਂ ਜੇਕਰ ਬੀਜਦੇ ਰਹੀਏ ਤਾਂ ਕਿਸਾਨ ਮਾਲਾ ਮਾਲ ਹੋ ਸਕਦਾ। ਹੁਣ ਕਈ ਕਿਸਾਨ ਵੀਰ ਕੀ ਕਰਦੇ ਨੇ, ਕਿੱਲਾ ਅੱਧਾ ਕਿੱਲਾ ਪੱਕਾ ਸਬਜ਼ੀ ਦੇ ਲਈ ਰੱਖਦੇ ਆ, ਜਿਹਦੇ ਵਿੱਚ ਉਹ ਮਿਰਚਾਂ, ਜਿਹਦੇ ਵਿੱਚ ਉਹ ਕੱਦੂ, ਤੋਰੀ ਜਾਂ ਕਰੇਲੇ ਐਕਸਪੈਰੀਮੈਂਟ ਕਰਦੇ ਰਹਿੰਦੇ ਆ। ਐਕਸਪੈਰੀਮੈਂਟ ਨਹੀਂ, ਭਾਵ ਉਹਨਾਂ ਨੂੰ ਸਮਝ ਲੱਗ ਜਾਂਦੀ ਆ ਵੀ ਕਿਹੜੇ ਸਮੇਂ 'ਤੇ ਕਿਹੜੀ ਸਬਜ਼ੀ ਲਾਉਣੀ ਆ। ਹੁਣ ਮੇਰੇ ਦੋਸਤ ਮਿੱਤਰ ਨੇ ਪਹਿਲਾਂ ਵੀ ਵੀਡੀਓ ਪਾਈ ਸੀ ਆਪਾਂ ਨੇ ਕਿ ਕੱਦੂ ਬੀਜਿਆ ਹੋਇਆ, ਕੱਦੂ ਉਹਨੇ ਜਦੋਂ ਕਣਕ ਦੀ ਵਾਢੀ ਤੋਂ ਬਾਅਦ ਉਹਨੇ ਕੱਦੂ ਲਾਤਾ। ਕੱਦੂ ਲਾਉਣ ਤੋਂ ਬਾਅਦ ਜੂਨ ਦੇ ਵਿੱਚ ਉਹਨੇ ਉਹਦਾ ਝਾੜ ਲੈਣਾ ਸ਼ੁਰੂ ਕਰਤਾ ਸੀਗਾ। ਅਤੇ ਜਿਹੜੇ ਹੁਣ ਜੁਲਾਈ ਦੇ ਰੇਟ ਨੇ ਉਹ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਜਿਹੜੇ ਰੇਟ ਨੇ ਉਹ ਕਿੱਥੇ ਫਿਰਦੇ ਆ ਸਬਜ਼ੀ ਦੇ। ਇਹ ਇਸ ਵਾਰ ਨਹੀਂ, ਤੁਹਾਨੂੰ ਸੁਚੇਤ ਕਰ ਦਈਏ ਕਿ ਹਰ ਵਾਰ ਹੀ ਇਸ ਸਮੇਂ ਜਾ ਕੇ, ਕਿਉਂਕਿ ਇਸ ਸਮੇਂ ਦੇ ਵਿੱਚ ਜਾ ਕੇ ਜਿਹੜੇ ਕਿਸਾਨਾਂ ਨੇ ਸਬਜ਼ੀ ਲਾਈ ਹੁੰਦੀ ਆ, ਝੋਨੇ ਦੀ ਖਿੱਚ ਹਰ ਕਿਸਾਨ ਕਰਦਾ, ਉਹ ਸਭ ਸਬਜ਼ੀ ਨੂੰ ਵਾਹ ਦਿੰਦੇ ਆ। ਜ਼ਿਆਦਾਤਰ ਕੱਦੂ ਲਾਇਆ ਹੁੰਦਾ, ਕੱਦੂ ਕਿਸਾਨ ਵਾਹ ਦਿੰਦੇ ਨੇ, ਕਰੇਲੇ ਲਾਏ ਹੁੰਦੇ ਆ, ਕਰੇਲੇ ਵਾਹ ਦਿੰਦੇ ਆ, ਤੋਰੀ ਲਾਈ ਹੁੰਦੀ ਆ, ਤੋਰੀ ਵੈਸੇ ਹੀ ਬਰਸਾਤਾਂ ਵਿੱਚ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਹੁਣ ਕਈ ਕਿਸਾਨ ਵੀਰਾਂ ਨੇ ਜਿਨ੍ਹਾਂ ਨੇ ਸਬਰ ਰੱਖ ਕੇ ਅੱਧਾ ਕਿੱਲਾ ਰੱਖ ਲਿਆ ਵੀ ਚਲੋ ਕੋਈ ਨਹੀਂ ਆਪਾਂ ਕਰਦੇ ਹਾਂ, ਉਹਨਾਂ ਦੀ ਤੁਸੀਂ ਸੁਣੋ, ਜਿਹੜੇ ਜੁਲਾਈ ਹੁਣ ਰੇਟ ਨੇ ਉਹ 50 ਤੋਂ 60 ਰੁਪਈਏ ਮੰਡੀ ਦੇ ਵਿੱਚ ਸਬਜ਼ੀ ਵਿਕ ਰਹੀ ਆ। ਜੇਕਰ ਅਸੀਂ ਮੰਡੀ ਵਿੱਚ ਜਾ ਕੇ ਸਬਜ਼ੀ ਆਪ ਵੇਚਾਂਗੇ ਤਾਂ ਉਹ 50 ਤੋਂ 60 ਰੁਪਈਏ ਕੱਦੂ ਵਿਕ ਰਿਹਾ ਅਤੇ ਅੱਗੇ ਤਾਂ 70-80 ਰੁਪਏ ਨੂੰ ਜਾ ਰਿਹਾ। 50 ਰੁਪਈਏ ਦੇ ਵਿੱਚ ਵਧੀਆ ਕੱਦੂ ਲੁਧਿਆਣੇ ਦੇ ਵਪਾਰੀ ਚੱਕਦੇ ਆ, ਤੁਸੀਂ ਡਾਇਰੈਕਟ ਉਹਨਾਂ ਨੂੰ ਵੇਚੋ ਅਤੇ ਉਹ ਚੱਕਦੇ ਆ ਅਤੇ ਅੱਗੇ ਦਿੰਦੇ ਆ। ਹੁਣ ਮੇਰੇ ਦੋਸਤ ਮਿੱਤਰ ਨੇ ਲਾਇਆ ਹੋਇਆ, ਉਹ ਅਤੇ ਉਹਦਾ ਪਿਤਾ ਜੀ ਰਲ ਕੇ ਸਬਜ਼ੀ ਤੋੜਦੇ ਆ। ਉਹਨਾਂ ਨੇ, ਤੁਸੀਂ ਯਕੀਨ ਮੰਨਿਓ, ਅੱਧਾ ਕਿੱਲਾ ਰੱਖ ਲਿਆ, ਪਹਿਲਾਂ ਕਿੱਲਾ ਸੀ ਲਾਇਆ ਹੋਇਆ, ਅੱਧਾ ਕਿੱਲਾ ਹੁਣ ਉਹਨਾਂ ਨੇ ਰੱਖ ਕੇ ਹਫ਼ਤੇ ਦੇ ਵਿੱਚ ਉਹ ਘੱਟੋ ਘੱਟ, ਜਿਵੇਂ ਤੁਸੀਂ ਸਕਰੀਨ 'ਤੇ ਦੇਖਦੇ ਹੋ, ਹਫ਼ਤੇ 'ਚ ਦੋ ਵਾਰੀ ਉਹ ਤੋੜਦੇ ਆ। ਕਿੱਲੇ ਵਿੱਚੋਂ ਤਿੰਨ ਚਾਰ ਲਿਫਾਫੇ ਉਹ ਘੱਟੋ ਘੱਟ ਚਾਰ ਲਿਫਾਫੇ ਹੋ ਜਾਂਦੇ ਆ। ਹੁਣ ਚਾਰ ਲਿਫਾਫਿਆਂ ਦੇ ਵਿੱਚ ਵੈਸੇ ਤਾਂ 20 ਕਿੱਲੋ ਤੋਂ ਪਲੱਸ ਭਾਰ ਹੁੰਦਾ, ਚਲੋ ਆਪਾਂ 20 ਕਿੱਲੋ ਇੱਕ ਲਿਫਾਫੇ ਵਿੱਚ ਲਾ ਕੇ ਚੱਲੀਏ, 20 ਗੁਣਾ 4 ਹੋ ਗਏ 80 ਕਿੱਲੋ ਇੱਕ ਗੇੜੇ ਦੇ। ਹੁਣ 80 ਕਿੱਲੋ ਨੂੰ ਆਪਾਂ 50 ਨਾਲ ਹੀ ਲਾਈਏ, 60 ਨਾਲ ਨਾ ਲਾਈਏ, 80 ਨੂੰ ਆਪਾਂ 50 ਨਾਲ ਲਾਈਏ, ਤੜਵਾਈ ਦਾ ਕੋਈ ਖਰਚਾ ਨਹੀਂ, ਸਿਰਫ ਤੇਲ ਦਾ ਖਰਚਾ ਏ। ਉਹ ਚਾਰ ਲਿਫਾਫੇ ਮੋਟਰਸਾਈਕਲ 'ਤੇ ਹੀ ਲੈ ਜਾਂਦਾ ਉਹ, ਚਾਰ ਤੋਂ ਪੰਜ ਲਿਫਾਫੇ। ਹੁਣ 80 ਨੂੰ 50 ਨਾਲ ਕਰੀਏ ਆਪਾਂ, 4000 ਹੋ ਗਿਆ ਇੱਕ ਗੇੜੇ ਦਾ। ਹਫ਼ਤੇ ਵਿੱਚ ਉਹ ਦੋ ਵਾਰ ਤੋੜਦੇ ਆ। ਹੁਣ ਤੁਸੀਂ ਆਪ ਹਿਸਾਬ ਲਾ ਲਓ, 8000 ਰੁਪਈਆ ਉਹ ਕਹਿੰਦਾ ਹਫਤੇ ਦਾ 8000 ਰੁਪਈਆ ਜੇਬ ਦੇ ਵਿੱਚ ਪਾ ਕੇ 15 ਦਿਨਾਂ ਦਾ ਉਹਨੇ 16,000 ਰੁਪਈਆ ਜੇਬ ਦੇ ਵਿੱਚ ਪਾ ਲਿਆ। ਹੁਣ ਇਹ ਸੀ ਜੁਲਾਈ ਦਾ, ਅਤੇ ਜੁਲਾਈ ਦੇ ਵਿੱਚ ਤਾਂ ਇਹ ਹੋਇਆ। ਜੂਨ ਦੇ ਵਿੱਚ ਜਿਹੜੇ ਉਹਨੇ ਕਮਾਈ ਕੀਤੀ ਸੀ, ਉਹ ਤੁਹਾਨੂੰ ਆਪਾਂ ਪਹਿਲਾਂ ਦੱਸਿਆ ਵੀ 30 ਤੋਂ 32,000 ਰੁਪਈਆ ਉਹਨੇ ਕਮਾਇਆ ਜੂਨ ਦੇ ਵਿੱਚ। ਅਤੇ ਜੂਨ ਦੇ ਵਿੱਚ 32-30 ਹਜ਼ਾਰ ਰੁਪਈਆ ਕਮਾ ਕੇ ਜੁਲਾਈ ਦੇ ਵਿੱਚ ਉਹਨੇ 16,000 ਰੁਪਈਆ ਪਾਇਆ। ਅਤੇ ਸਪਰੇਹਾਂ ਦਾ ਉਹਨੂੰ ਖਰਚਾ ਪੁੱਛਿਆ ਸੀ ਵੀ ਸਪਰੇਹਾਂ ਤੋਂ, ਉਹ ਕਹਿੰਦਾ ਵੀ 2 ਤੋਂ 3 ਹਜ਼ਾਰ ਰੁਪਈਆ ਸਪਰੇਹਾਂ ਦਾ ਖਰਚਾ ਆ ਜਾਂਦਾ। ਪਾਣੀ ਦਾ ਧਿਆਨ ਰੱਖਣਾ ਪੈਂਦਾ, ਵੱਟਾਂ 'ਤੇ ਪਾਣੀ ਖੜ੍ਹਨਾ ਨਹੀਂ ਚਾਹੀਦਾ ਉਹਦੇ ਅੰਦਰ, ਜੇ ਪਾਣੀ ਖੜ੍ਹ ਗਿਆ ਤਾਂ ਉਹ ਗਲਣਾ ਸ਼ੁਰੂ ਹੋ ਜਾਂਦਾ। ਲੋ ਵਿੱਚ ਜਿਹੜਾ ਉਹ ਲੋ ਦੇ ਵਿੱਚ ਵੀ ਜ਼ਿਆਦਾ ਫਲ ਝੜ ਜਾਂਦਾ, ਲੋ 'ਚ ਵੀ ਨੁਕਸਾਨ ਹੁੰਦਾ। ਪਰ ਜਿਹੜਾ ਹੁਣ ਮੌਸਮ ਆ, ਹੁਣ ਮੌਸਮ ਬਹੁਤ ਵਧੀਆ। ਹੁਣ ਉਹ ਸਬਰ ਕਰਕੇ ਅੱਧਾ ਕਿੱਲਾ ਤਾਂ ਉਹਨੇ ਵਾਹਤਾ, ਅੱਧਾ ਕਿੱਲਾ ਉਹਨੇ ਰੱਖ ਲਿਆ ਅਤੇ ਝਾੜ ਵੀ ਵਧਣ ਲੱਗ ਗਿਆ ਅਤੇ ਉੱਧਰੋਂ ਰੇਟ ਵੀ ਵਧਣ ਲੱਗ ਗਏ। ਸੁਭਾਵਿਕ ਹੀ ਆ, ਜਦੋਂ ਇਹ ਰੂਲ ਆ ਇਕਨੋਮਿਕਸ ਦਾ ਕਿ ਜਦੋਂ ਜਿਹੜੀ ਡਿਮਾਂਡ ਆ, ਡਿਮਾਂਡ ਵੱਧ ਜਾਵੇ ਅਤੇ ਜਿਹੜੀ ਪੈਦਾਵਾਰ ਆ, ਪ੍ਰੋਡਕਟ, ਉਹ ਘੱਟ ਜਾਵੇ ਅਤੇ ਆਪਣੇ ਆਪ ਰੇਟ ਅੱਪ ਹੋ ਜਾਂਦੇ ਆ ਜਦੋਂ ਡਿਮਾਂਡ ਵੱਧਦੀ ਆ। ਅਤੇ ਹੁਣ ਡਿਮਾਂਡ ਤਾਂ ਉਨੀ ਹੋਈ ਆ, ਖਪਤ ਤਾਂ ਉਨੀ ਹੋਈ ਆ ਕੱਦੂ ਦੀ, ਸਗੋਂ ਕੱਦੂ ਆਹ ਮੌਸਮ 'ਚ ਸਵਾਦ ਬਹੁਤ ਲੱਗਦਾ। ਅਤੇ ਉਹ ਜਿਹੜੀ ਫਸਲ ਸੀ, ਫਸਲ ਸਾਰਿਆਂ ਨੇ ਵਾਹਤੀ ਅਤੇ ਹੁਣ ਜਿਨ੍ਹਾਂ ਨੇ ਰੱਖ ਲਈ ਅਤੇ ਕੇਅਰ ਕਰਨਗੇ ਸਪਰੇਹਾਂ ਕਰਕੇ, ਥੋੜ੍ਹੀ ਬਹੁਤ ਸਪਰੇਅ ਦੀ ਲੋੜ ਪੈਂਦੀ ਆ ਸਬਜ਼ੀ 'ਤੇ, ਅਤੇ ਉਹ ਮਾਲੋ ਮਾਲ ਹੋ ਜਾਣੇ ਆ ਉਹ ਇਸ ਵਾਰ। ਅਤੇ ਜਿਹੜਾ ਉਹਨੇ ਜੂਨ ਦੇ ਵਿੱਚ ਕਮਾਇਆ ਸੀ ਉਹ 32,000 ਕਮਾਇਆ ਸੀ, ਜੁਲਾਈ ਦੇ ਵਿੱਚ ਉਹਨੇ 16,000 ਰੁਪਈਆ ਕਮਾ ਲਿਆ। ਅਤੇ ਮੰਨ ਕੇ ਚੱਲੀਏ ਜੇ ਉਹ 16 ਉਹ ਹੋਰ ਕਮਾ ਲੈਂਦਾ ਤਾਂ ਤੁਸੀਂ 32,000 ਇਹ ਹੋ ਜਾਣਾ ਅਤੇ 32 32 64 ਹੋ ਜਾਣਾ। ਚਲੋ ਆਪਾਂ 32 ਵੀ ਨਾ ਲਾਈਏ, ਜਿਹੜੀ ਹੁਣ ਉਹਨੇ ਕਮਾਈ, ਜਿਵੇਂ ਤੁਸੀਂ ਸਕਰੀਨ 'ਤੇ ਦੇਖਿਆ ਵੀ 48,000 ਰੁਪਈਆ ਉਹਦੇ ਜੇਬ ਦੇ ਵਿੱਚ ਪਾ ਲਿਆ। ਅਤੇ ਜਿਹੜਾ ਉਹਦਾ ਖਰਚਾ, ਤੇਲ ਖਰਚਾ ਲਾ ਕੇ ਉਹ ਕਹਿੰਦਾ 8,000 ਰੁਪਈਆ ਮੇਰਾ ਸਪਰੇਹਾਂ ਅਤੇ ਤੇਲ ਦਾ ਖਰਚਾ ਲਾ ਕੇ 8,000 ਰੁਪਈਆ ਬਣਦਾ, ਭਾਵ 40,000 ਰੁਪਈਆ ਉਹਨੇ ਜੇਬ ਦੇ ਵਿੱਚ ਪਾ ਲਿਆ। ਅਤੇ ਜੇ ਹੁਣ ਅੱਗੇ 20 ਰੁਪਈਏ ਵੀ ਰੇਟ ਰਿਹਾ, ਅਗਲੇ ਮਹੀਨੇ ਦੀ ਆਪਾਂ ਜੇ ਗੱਲ ਕਰੀਏ, ਤਾਂ ਵੀ ਉਹ 30,000 ਰੁਪਈਆ ਉਹਨੇ ਜੇਬ ਦੇ ਵਿੱਚ ਪਾ ਲੈਣਾ, ਭਾਵ 70,000 ਰੁਪਈਆ, 70 ਤੋਂ 80,000 ਰੁਪਈਆ ਉਹਨੇ ਹੁਣ ਅੱਧੇ ਕਿੱਲੇ ਦੇ ਵਿੱਚ ਜਿਹੜੀ ਬਚਤ ਆ ਉਹ ਕਰ ਲਈ। ਅਤੇ 80,000 ਦੀ ਆਪਾਂ ਜੇਕਰ ਗੱਲ ਕਰੀਏ ਤਾਂ ਜੇ ਆਪਾਂ ਝੋਨਾ ਲਾਉਂਦੇ ਹਾਂ, ਝੋਨੇ ਦੇ ਵਿੱਚ ਆਪਾਂ ਮੰਨ ਕੇ ਚੱਲੀਏ ਵੀ ਅੱਧੇ ਕਿੱਲੇ ਦੇ ਵਿੱਚ ਚਲੋ ਆਪਾਂ 20 ਕੁਆਂਟਲ ਲਾ ਕੇ ਚੱਲੀਏ ਅਤੇ ਕਣਕ 15 ਲਾ ਲਈਏ, ਅਤੇ ਵੈਸੇ ਇੰਨਾ ਨਿਕਲਦਾ ਨਹੀਂ ਝਾੜ, ਅਤੇ ਫਿਰ ਵੀ ਚਲੋ 35 ਲਾ ਕੇ ਚੱਲਦੇ ਹਾਂ। 35 ਨੂੰ ਆਪਾਂ ਮੰਨ ਕੇ ਚੱਲੀਏ 2300 ਨਾਲ ਕਰ ਲਈਏ, ਚਲੋ 2000 ਨਾਲ ਕਰ ਲੈਂਦੇ ਆਪਾਂ, ਅਤੇ 70,000 ਰੁਪਈਆ ਹੋ ਗਿਆ, 70-75,000 ਰੁਪਈਆ ਬਣਦਾ ਤੇ ਉਹਦੇ ਚੋਂ 10,000 ਰੁਪਈਆ ਖਰਚਾ ਕੱਢ ਦਿਓ, 60,000 ਰੁਪਈਆ ਹੋ ਗਿਆ। ਇਹ ਸਾਲ ਦੀ ਕਣਕ ਤੇ ਝੋਨੇ ਦੀ ਆ, ਅੱਧੇ ਕਿੱਲੇ ਦੀ ਮੰਨ ਕੇ ਚੱਲੀਏ ਆਪਾਂ 60 ਤੋਂ 65,000 ਰੁਪਈਆ ਬਚਤ। ਤੇ ਜੇਕਰ ਆਪਾਂ ਇਹਦੀ ਗੱਲ ਕਰੀਏ ਤਾਂ ਇਹ 80,000 ਰੁਪਈਆ ਇਹਨੇ ਸਿਰਫ 3 ਮਹੀਨਿਆਂ ਦੇ ਵਿੱਚ ਆਪਣੀ ਜੇਬ ਦੇ ਵਿੱਚ ਪਾ ਲਿਆ, ਜਿਹੜੀ ਹਲੇ ਕੰਟੀਨਿਊ ਹੋਣੀ ਆ। ਮੈਂ ਤਾਂ ਤੁਹਾਨੂੰ ਹਲੇ ਰਸਤੇ ਦਾ ਸਫ਼ਰ ਦੱਸਿਆ ਵੀ ਇੰਨਾ, ਚਲੋ 50,000 ਤਾਂ ਉਹਨੇ ਸਿੱਧਾ ਜੇਬ 'ਚ ਹਲੇ ਪਾ ਲਿਆ ਤੇ ਫਿਰ ਵੀ ਉਹਦੇ ਬਰਾਬਰ 3 ਮਹੀਨਿਆਂ ਵਿੱਚ ਜਾ ਰਿਹਾ। ਤੇ 3 ਮਹੀਨਿਆਂ ਤੋਂ ਬਾਅਦ ਉਹ ਦੋ ਸਬਜ਼ੀਆਂ ਨੂੰ ਹੋਰ ਲੈ ਸਕਦਾ। ਜਿਵੇਂ ਹੁਣ ਜੇ ਉਹ ਅੱਗੇ ਮੂਲੀ ਬੀਜ ਦੂਗਾ ਜਾਂ ਫਿਰ ਕਿਸੇ ਵੀ ਕਿਸਾਨ ਦੇ ਆ, ਉਹ ਗੋਭੀ ਬੀਜ ਦੂਗਾ। ਦੁਸਹਿਰੇ ਵੇਲੇ ਗੋਭੀ ਦੇ ਰੇਟ ਬਹੁਤ ਜ਼ਿਆਦਾ ਹੁੰਦੇ ਆ, 40-40, 50-50 ਰੁਪਏ ਕਿਲੋ ਦੇ ਹਿਸਾਬ ਨਾਲ ਜਾਂਦੀ ਹੈ। ਇਸ ਕਰਕੇ ਮੇਰਾ ਵੀਡੀਓ ਬਣਾਉਣ ਦਾ ਸਿਰਫ ਫਲਸਫਾ ਇਹੀ ਆ ਵੀ ਦੇਖੋ, ਇਹ ਨਹੀਂ ਕਿ ਸਾਰੇ ਖੇਤ 'ਚ ਲਾ ਦਈਏ, ਵੀ ਜੇ ਹੁਣ ਆਪਾਂ ਕਾਪੀ ਪੈਨ ਚੱਕ ਕੇ ਮੇਰੇ ਵਰਗਾ ਕਹਿੰਦਾ ਵੀ ਆਪਾਂ ਪਤਾ ਨਹੀਂ ਕਰੋੜਪਤੀ ਲੱਖਾਪਤੀ ਇੱਕ ਵਾਰ 'ਚ ਹੀ ਬਣ ਜਾਂਗੇ, ਐਵੇਂ ਨਹੀਂ। ਕਈ ਵਾਰ ਰੇਟ ਘੱਟ ਵੀ ਜਾਂਦੇ ਆ, ਪਰ ਇਹ ਕਣਕ ਝੋਨੇ ਨਾਲੋਂ ਹੇਠਾਂ ਨਹੀਂ ਰਹਿੰਦੇ, ਉਹਦੇ ਬਰਾਬਰ ਹੀ ਰਹਿੰਦੀ ਆ। ਦੇਖੋ, ਜੇ ਰੇਟ ਨਹੀਂ ਉੱਠਦੇ ਲੱਗਦੇ ਤਾਂ ਤੁਸੀਂ ਵਾਹ ਕੇ ਉਹਦੇ 'ਤੇ ਬਾਸਮਤੀ ਲਾ ਦਿਓ। ਹੁਣ ਇਹਨੇ ਅੱਧੇ ਇੱਕ ਕਿੱਲਾ ਰੱਖਿਆ ਸੀ, ਅੱਧੇ ਕਿੱਲੇ ਦੇ ਵਿੱਚ ਇਹਨੇ ਝੋਨਾ ਲਾਤਾ ਆਪਣਾ ਤੇ 26 ਲਾਤੀ ਉਹਨੇ, ਤੇ ਉਹ ਲਾ ਕੇ ਤੇ ਅੱਧੇ ਨੂੰ ਹੁਣ ਰੱਖ ਲਿਆ ਤੇ ਅੱਧੇ ਵਿੱਚੋਂ ਵੀ ਉਨਾ ਹੀ ਫਲ ਪ੍ਰਾਪਤ ਕਰ ਰਿਹਾ ਇਹ। ਤੇ ਇਸ ਕਰਕੇ ਮੈਂ ਤੁਹਾਨੂੰ ਇਹ ਸੁਝਾਅ ਦੇਣਾ ਚਾਹੁੰਦਾ ਕਿ ਆਪਾਂ ਸਾਰੇ ਥੋੜ੍ਹਾ ਥੋੜ੍ਹਾ ਸਬਜ਼ੀਆਂ ਵੱਲ ਆਈਏ ਤੇ ਇਹਦੇ ਨਾਲ 2-2.5 ਵਿੱਘਿਆਂ ਦੇ ਨਾਲ, ਅੱਧੇ ਕਿੱਲੇ ਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਤੇ ਇਹਦੇ ਵਿੱਚੋਂ ਆਪਾਂ ਸਬਜ਼ੀ ਦੇ ਵਿੱਚ ਦੇਖੀਏ ਵੀ ਕਿੱਲੇ ਦੇ ਵਿੱਚੋਂ ਵੀ ਆਪਣੀ ਬਚਤ ਦੇਖੀਏ ਵੀ ਕਿੰਨੀ ਹੁੰਦੀ ਆ। ਹੁਣ ਦੇਖੋ, ਇਹ ਇੱਕ ਫਸਲ ਦੇ ਵਿੱਚ ਇੰਨੀ ਲੈ ਗਿਆ ਤੇ ਇਹ ਕਣਕ ਲਾ ਦੂਗਾ, ਅੱਗੇ ਇੱਕ ਅੱਧੀ ਸਬਜ਼ੀ ਲਾ ਦੂਗਾ ਤੇ ਇਹ ਤਾਂ ਬਹੁਤ ਗਾਂਹ ਚਲਿਆ ਗਿਆ। ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਇਹ ਕੋਈ ਜਿਵੇਂ ਹੁਣ ਮੂਲੀ ਮਾਲੀ ਵਗੈਰਾ ਜਾਂ ਹੋਰ ਇਹ ਰਿਸਰਚ ਕਰਕੇ, ਕੱਦੂ ਇਹ ਮੌਸਮ ਦੇ ਵਿੱਚ ਕਦੇ ਵੀ ਧੋਖਾ ਨਹੀਂ ਦਿੰਦਾ। ਤੁਸੀਂ ਖੁਦ ਆਪ ਰਿਸਰਚ ਕਰ ਸਕਦੇ ਹੋ। ਇਹ ਰੁੱਤਾਂ ਦੇ ਵਿੱਚ ਝਾੜ ਜ਼ਰੂਰ ਘੱਟ ਜਾਂਦਾ, ਕੇਅਰ ਵੱਧ ਜਾਂਦੀ ਆ ਵੇਲਾਂ ਦੀ, ਤੇ ਪਰ ਜਿਹੜਾ ਰੇਟ ਆ ਉਹ ਰੇਟ ਬਹੁਤ ਜ਼ਿਆਦਾ ਵਧੀਆ ਰਹਿੰਦਾ। ਇਸ ਕਰਕੇ ਆਪਾਂ ਜੇ ਥੋੜ੍ਹਾ ਜਿਹਾ ਮਿਹਨਤ ਕਰਦੇ ਹੀ ਹਾਂ ਤਾਂ ਥੋੜ੍ਹਾ ਜਿਹਾ ਇੱਧਰ ਨੂੰ ਆ ਕੇ ਇੱਕ ਵਾਰ ਕਰਕੇ ਦੇਖੀਏ, ਸਗੋਂ ਆਪਣੇ ਘਰ ਦੇ ਖਰਚੇ ਆਪਾਂ ਇਹਨਾਂ ਚੀਜ਼ਾਂ ਤੋਂ ਚਲਾਈਏ। ਜੇਕਰ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।